ਪੁਲਿਸ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਇੱਕ ਔਰਤ ਅਤੇ ਚਾਰ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। ਫਿਲੌਰ, ਤੇਰਾਂ ਅਗਸਤ। ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਥਾਣਾ ਫਿਲੌਰ ਦੇ ਮੁਖੀ ਐਸਐਚਓ ਸੁਖਦੇਵ ਸਿੰਘ ਨੇ ਆਪਣੀ ਪੁਲਿਸ ਫੋਰਸ ਨਾਲ ਛਾਪੇਮਾਰੀ ਕਰਕੇ ਇੱਕ ਔਰਤ ਅਤੇ ਚਾਰ ਨਸ਼ਾ ਤਸਕਰਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਉਨ੍ਹਾਂ ਅੱਗੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਫਿਲੌਰ ਪੁਲਿਸ ਵੱਲੋਂ ਗਿਆਨ ਪੁੱਤਰ ਜੀਤ ਰਾਮ ਵਾਸੀ ਸਮਰਾਣੀ ਫਿਲੌਰ, ਦਰਬਾਰਾ ਪੁੱਤਰ ਗਿਆਨ ਵਾਸੀ ਸਮਰਾਣੀ ਫਿਲੌਰ ਅਤੇ ਬਿੰਬੋ ਪਤਨੀ ਗਿਆਨ ਵਾਸੀ ਸਮਰਾਣੀ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਬਾਰਾਂ ਗ੍ਰਾਮ ਹੈਰੋਇਨ ਅਤੇ ਦੋ ਸੌ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਹਨਾਂ ਵਿਰੁੱਧ ਥਾਣਾ ਫਿਲੌਰ ਵਿਖੇ ਮੁਕੱਦਮਾ ਨੰਬਰ ਦੋ ਸੌ ਇੱਕੀ ਦਸ ਅਗਸਤ ਦੋ ਹਜ਼ਾਰ ਚੌਵੀ ਧਾਰਾ ਇੱਕੀ ਬਾਈ ਬਟਾ ਉਨੱਤੀ N D P S Act ਤਹਿਤ ਕੇਸ ਦਰਜ ਕਰ ਲਿਆ ਹੈ। ਅਗਲੇਰੀ ਕਾਰਵਾਈ ਜਾਰੀ ਹੈ। ਐਸਐਚਓ ਫਿਲੌਰ ਨੇ ਅੱਗੇ ਦੱਸਿਆ ਕਿ ਨਸ਼ਾ ਵੇਚਣ ਵਾਲਿਆਂ ਅਜੇ ਕੁਮਾਰ ਪੁੱਤਰ ਅਨੋਖਾ ਰਾਮ ਵਾਸੀ ਨੰਗਲ ਥਾਣਾ ਫਿਲੌਰ ਅਤੇ ਸਾਹਿਲ ਪੁੱਤਰ ਦੇਸਰਾਜ ਵਾਸੀ ਪਿੰਡ ਮਾਜਰੀ ਅਤੇ ਸੁਨੀਤਾ ਪਤਨੀ ਜੋਤੀ ਫਿਲੌਰ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਦੋ ਸੌ ਚਾਲੀ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਹਨਾਂ ਵਿਰੁੱਧ ਥਾਣਾ ਫਿਲੌਰ ਵਿਖੇ ਮੁਕੱਦਮਾ ਨੰਬਰ ਦੋ ਸੌ ਬਾਈ ਦਸ ਅਗਸਤ ਦੋ ਹਜ਼ਾਰ ਚੌਵੀ ਧਾਰਾ ਬਾਈ N D P S Act ਤਹਿਤ ਕੇਸ ਦਰਜ ਕੀਤਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਮਾਨਯੋਗ ਡੀਜੀਪੀ ਪੰਜਾਬ ਤੇ ਪੰਜਾਬ ਸਰਕਾਰ ਵੱਲੋਂ ਜੋ ਸਮੇਂ-ਸਮੇਂ ਤੇ ਦਿਸ਼ਾ ਨਿਰਦੇਸ਼ ਮਿਲ ਰਿਹਾ ਕਿ ਨਸ਼ਾ ਸਮਗਲਰਾਂ ਤੇ ਜਿਹੜੇ ਉਹਨਾਂ ਦੇ ਅੱਗੋਂ ਪੈਡਲਰ ਨੇ, ਉਹਨਾਂ ਉੱਤੇ ਸ- ਜੋ ਜਲੰਧਰ ਦਿਹਾਤੀ ਪੁਲਿਸ ਵੱਲੋਂ ਸਕੰਜਾ ਕੱਸਿਆ ਹੋਇਆ, ਜੋ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਸਾਹਿਬ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਹਲਕਾ ਸਬ ਡਿਵੀਜ਼ਨ ਫਿਲੌਰ ਸ਼੍ਰੀ ਸਰਵਨਜੀਤ ਸਿੰਘ, ਜੋ ਮੇਰੇ ਥਾਣਾ ਫਿਲੌਰ ਦੇ ਤੋਂ ਚਾਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ। ਜੋ ਇਸੇ ਤਰ੍ਹਾਂ ਹੀ ਅਜੇ ਕੁਮਾਰ ਅਤੇ ਇਸ ਦਾ ਸਾਥੀ ਸਾਹਿਲ, ਜੋ ਸਾਡੇ ਲੋਕਲ ਫਿਲੌਰ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਵੀ ਕਾਬੂ ਕਰਕੇ ਦੋ ਸੌ ਚਾਲੀ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਦੇ ਖਿਲਾਫ ਵੱਖਰਾ ਮੁਕੱਦਮਾ ਜੋ ਐਨਡੀਪੀਐਸ ਐਕਟ ਤਹਿਤ ਦਰਜ ਕੀਤਾ ਗਿਆ, ਜੋ ਕੋਰਟ ਵਿੱਚ ਪੇਸ਼ ਕਰਕੇ ਉਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲਿਆ ਹੋਇਆ। ਅੱਗੋਂ ਹੋਰ ਤਫਤੀਸ਼ ਜਾਰੀ ਹੈ।
ਕੀ ਇਹਨਾਂ ਦੇ ਪੁਰਾਣੇ ਮੁਕੱਦਮੇ, ਕੋਈ ਪੁਰਾਣਾ ਰਿਕਾਰਡ?
ਹਾਂਜੀ, ਇਹ ਸਾਰੇ ਹੈਬਚੁਅਲ ਆਫੈਂਡਰ ਨੇ, ਇਹਨਾਂ ਦੇ ਖਿਲਾਫ ਕਾਫੀ ਮੁਕੱਦਮੇ ਨੇ।
ਇਹ ਨਸ਼ੇ ਦੇ ਆਦੀ ਨੇ ਕਿ ਨਾ ਵੇਚਦੇ ਨੇ?
ਜੋ ਆ ਸਾਹਿਲ ਆ ਤੇ ਇਹਦਾ ਸਾਥੀ ਆ ਅਜੇ, ਇਹ ਦੋਨੇ ਨਸ਼ਾ ਕਰਦੇ ਨੇ।
ਹੂੰ ਹੂੰ
ਹੋਰ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਆ, ਪਹਿਲਾਂ ਵੀ ਇਹਨਾਂ ਦੇ ਪਰਚੇ ਨੇ ਦਰਜ।
ਹੂੰ। ਕੀ ਇਹਨਾਂ ਦੇ ਹੋਰ ਵੀ ਸਾਥੀ ਆ, ਜਿਹੜੇ ਹੋਰ ਵੀ ਨਾਲ ਇਹਨਾਂ ਦੇ?
ਉਹ ਅਜੇ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਆ, ਸਾਰਾ ਪਤਾ ਕੀਤਾ ਜਾ ਰਿਹਾ।
ਕੀ ਰਿਮਾਂਡ ਲਿਆ ਸੀ ਉਹਨਾਂ ਦਾ?
ਹਾਂਜੀ, ਪੁਲਿਸ ਰਿਮਾਂਡ ਤੇ ਨੇ, ਚੱਲ ਰਿਹਾ ਦੋ ਦਿਨ ਦੇ।
ਦੋ ਦਿਨ।